Hello ਜੀ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Welcome back to my channel Prabhjot ਛੱਬੀ ਮਹਿਰਾ। I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਮੈਂ ਠੀਕ ਹਾਂ ਜੀ। ਤੇ ਸ਼ੁਰੂ ਕਰਦੇ ਆਪਾਂ ਅੱਜ ਦਾ ਵਲੌਗ। ਵਲੌਗ ਨੂੰ ਤੁਸੀਂ ਐਂਡ ਤੱਕ ਦੇਖਿਓ ਜੀ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਬੈਲ ਆਈਕਨ ਦਬਾ ਲਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਦੇ ਨੋਟੀਫਿਕੇਸ਼ਨ ਮਿਲਦੇ ਰਹਿਣ ਜੀ। ਤੇ ਸਵੇਰ ਦਾ ਟਾਈਮ ਹੈ ਜੀ ਤੇ ਸ਼ੁਰੂ ਕਰਦੇ ਆਪਾਂ ਅੱਜ ਦਾ ਵਲੌਗ।
ਹਾਂਜੀ, ਮੈਂ ਪੰਛੀਆਂ ਨੂੰ ਖਾਣਾ ਪਾ ਜਾਂਦਾ ਸੀ ਅਤੇ ਉਹ ਹੁਣ ਆਉਣੇ ਸ਼ੁਰੂ ਹੋ ਗਏ ਨੇ ਅਤੇ ਆਪਣਾ ਖਾਈ ਜਾਣਗੇ। ਅਤੇ ਪੱਤਝੜ ਕਰਕੇ ਨਾ ਵਿਹੜੇ ਵਿੱਚ ਪੱਤੇ ਬਹੁਤ ਹੋਏ ਹੋਏ ਸੀਗੇ ਅਤੇ ਇਸ ਲਈ ਵਿਹੜੇ 'ਚ ਪੱਤੇ ਡਿੱਗੇ ਰਹਿੰਦੇ ਨੇਗੇ, ਹਵਾ ਚੱਲਦੀ ਰਹਿੰਦੀ, ਉਹਦੇ ਨਾਲ ਗਿਰਦੇ ਰਹਿੰਦੇ ਆ ਜੀ। ਤੁਸੀਂ ਵੀ ਪਾਣੀ ਰੱਖਿਆ ਕਰੋ ਕਿਉਂਕਿ ਗਰਮੀਆਂ ਆ ਗਈਆਂ ਨੇਗੀਆਂ, ਇਹਨਾਂ ਨੂੰ ਵੀ ਵਿਚਾਰਿਆਂ ਨੂੰ ਆਸ ਹੁੰਦੀ ਆ ਆਪਣੇ ਤੋਂ ਕਿ ਪਾਣੀ ਦਾਣਾ ਪਾਣੀ ਰੱਖੀਏ ਇਹਨਾਂ ਵਾਸਤੇ ਵੀ, ਹੈ ਨਾ। ਅਤੇ ਕੁਦਰਤ ਤੋਂ ਆਪਣੇ ਲਈ ਰਿਜ਼ਕ ਖੈਰ ਮੰਗਦੇ ਨੇਗੇ ਇਹ ਵੀ ਅਤੇ ਸ਼ੁਕਰਾਨਾ ਕਰਦੇ ਨੇ ਪਰਮਾਤਮਾ ਦਾ। ਅਤੇ ਇੱਥੇ ਇਹ ਚੁਗ ਰਹੇ ਸੀਗੇ ਅਤੇ ਨਾਲ ਇਹਨਾਂ ਨੂੰ ਦੇਖਦੇ ਦੇਖਦੇ ਫਿਰ ਮੈਂ ਚਾਹ ਪੀ ਲੈਂਦੀ ਹੁੰਦੀ ਆਪਣੀ। ਅਤੇ ਬਹੁਤ ਸੋਹਣਾ ਲੱਗਦਾ ਜੀ ਸਵੇਰ ਦਾ ਟਾਈਮ ਜਦੋਂ ਇਹ ਆਉਂਦੇ ਨੇਗੇ। ਹਾਂਜੀ, ਸਰਦਾਰ ਜੀ ਮੇਰੇ ਰੈਡੀ ਹੋ ਗਏ ਸੀਗੇ ਜਾਣ ਲਈ ਗੇੜਾ ਲੈ ਕੇ ਅਤੇ ਇੱਥੇ ਗੱਡੀ ਸਾਫ਼ ਕਰ ਰਹੇ ਸੀਗੇ ਇਹ। ਅਤੇ ਗੱਡੀ ਸਾਫ਼ ਕਰਕੇ ਫਿਰ ਜਾਂਦੇ ਹੁੰਦੇ ਨੇਗੇ, ਧੂਫ ਵਗੈਰਾ ਲਗਾ ਕੇ ਐਨ ਚੰਗੀ ਤਰ੍ਹਾਂ ਪਰਮਾਤਮਾ ਨੂੰ ਧਿਆ ਕੇ ਫਿਰ ਗੱਡੀ ਲੈ ਕੇ ਜਾਂਦੇ ਹੁੰਦੇ ਆ ਜੀ। ਇੱਥੇ ਗੱਡੀ ਸਾਫ਼ ਕਰ ਰਹੇ ਸੀਗੇ ਅਤੇ ਮੈਂ ਇਹਨਾਂ ਦੀ ਵੀਡੀਓ ਬਣਾਉਣ ਲੱਗੀ ਹੋਈ ਸੀ ਅਤੇ ਹੁਣ ਇਹਨਾਂ ਨੂੰ ਰੋਟੀ ਰੂਟੀ ਖਵਾ ਕੇ ਫਿਰ ਭੇਜਾਂਗੇ। ਅਸੀਂ ਚੱਲੇ ਸੀ ਜੀ ਮੇਰੇ ਮੰਮੀ ਦਾ ਪਤਾ ਲੈਣ, ਉਹਨਾਂ ਦਾ ਕਿਉਂਕਿ ਐਕਸੀਡੈਂਟ ਹੋ ਗਿਆ ਸੀਗਾ ਪਿੱਛੇ, ਮੈਂ ਵੀਡੀਓ 'ਚ ਪਾਇਆ ਵੀ ਸੀਗਾ। ਅਤੇ ਮੇਰੇ ਦਿਓਰ ਦਰਾਣੀ ਉਹਨੇ ਚੱਲੇ ਸੀਗੇ, ਉਹ ਕਹਿੰ ਫਿਰ ਮੈਨੂੰ ਕਹਿੰਦੇ ਤੂੰ ਨਾਲ ਤੁਸੀਂ ਨਾਲ ਚੱਲੋ। ਅਤੇ ਤਾਂ ਕਰਕੇ ਮੈਂ, ਹਰਮਨ ਵੀ ਸਕੂਲ ਗਿਆ ਹੋਇਆ ਸੀ ਅਤੇ ਸਾਹਿਲ ਮੇਰਾ ਪੇਪਰ ਦੇਣ ਗਿਆ ਸੀ ਕਾਲਜ। ਅਤੇ ਫਿਰ ਅਸੀਂ ਚ ਮੈਂ ਚਲੋ ਚਲੇ ਗਈ ਸੀ ਇਹਨਾਂ ਨਾਲ ਅਤੇ ਮੈਂ ਕਿਹਾ ਚਲੋ ਮੈਂ ਵੀ ਜਾ ਆਉਂਦੀ ਹਾਂ, ਕਿਉਂਕਿ ਜਿਸ ਦਿਨ ਦੀ ਹੋਸਪਿਟਲ ਤੋਂ ਛੁੱਟੀ ਹੋਈ ਸੀ ਮੰਮਾ ਨੂੰ ਅਤੇ ਮੈਂ ਗਈ ਨਹੀਂ ਸੀਗੀ, ਫਿਰ ਮੈਂ ਨਾਲ ਚੱਲੀ ਸੀ, ਅਸੀਂ ਸਾਹਨੇਵਾਲ ਚੱਲੇ ਸੀਗੇ।
ਪੇਪਰ ਦੇ ਕੇ ਆਣਗੇ ਉਹ, ਛੋਟਾ ਆਊਗਾ ਸਕੂਲੋਂ ਢਾਈ ਵਜੇ। ਢਾਈ ਵਜੇ ਆ ਕੇ ਫਿਰ ਤਾਂ ਹੀ ਉਹਦੇ ਜਾਣ ਤੱਕ ਮੁੜ ਜਾ।
ਹਾਂਜੀ, ਮੈਂ ਇੱਥੇ ਆਪਣੇ ਨਾਨਾ ਜੀ ਨਾਲ ਗੱਲਾਂ ਕਰ ਰਹੀ ਸੀ, ਮੇਰੇ ਨਾਨਾ ਜੀ ਨੇ ਇਹ, ਅਤੇ ਇਹਨਾਂ ਨਾਲ ਮੈਂ ਗੱਲਾਂ ਕਰ ਰਹੀ ਸੀ।
ਕਹਿੰਦੀ ਰੋਟੀ, ਮੈਂ ਕਿਹਾ ਰੋਟੀ ਨੀ ਖਾਣੀ, ਤੂੰ ਚਾਹ ਬਣਾ ਲਾ ਬਸ। ਚਾਹ ਪੀ ਕੇ ਮੁੜ ਜਾਂਗੇ ਆਪਾਂ।
ਉਹ ਪੁੱਛ ਰਹੇ ਸੀ ਮੈਨੂੰ ਕਿ ਹਰ ਹਰਮਨ, ਮੇਰੇ ਬੱਚੇ ਹਰ ਸਾਹਿਲ ਔਰ ਹਰਮਨ ਕਿਉਂ ਨਹੀਂ ਆਏ।
ਨਹੀਂ ਨਹੀਂ, ਆਪਣੇ ਇੱਧਰ ਆਏ ਸੀਗੇ।
ਅਤੇ ਮੈਂ ਉਹਨਾਂ ਨੂੰ ਦੱਸ ਰਹੀ ਸੀ ਕਿ ਉਹ ਕਾਲਜ ਗਏ ਨੇ ਅਤੇ ਸਕੂਲ ਗਏ ਨੇ ਅਤੇ ਇਸ ਲਈ ਨਹੀਂ ਆਏ, ਵੀ ਮੈਂ ਤਾਂ ਇਹਨਾਂ ਨਾਲ ਆਈ ਹਾਂ, ਤਾਂ ਕਰਕੇ ਉਹ ਪੁੱਛ ਰਹੇ ਸੀਗੇ ਮੈਨੂੰ।
ਇਹ ਕਹਿੰਦੇ ਨਾਲ ਚੱਲ, ਵੀ ਨਾਲੇ ਵੀ ਮਿਲ ਆਵਾਂਗੇ, ਵੀ ਨਾਲ ਚੱਲ। ਮੈਂ ਕਿਹਾ ਚੱਲ ਚੱਲਦੇ ਆ। ਫਿਰ ਸਾਹਿਲ ਨੂੰ ਭੇਜ ਕੇ ਆ ਗਈ ਸੀਗੀ, ਪੇਪਰ ਦੇਣ ਗਿਆ ਉਹ।
ਅਤੇ ਤਾਂ ਕਰਕੇ ਫਿਰ ਅਸੀਂ ਇੱਥੇ ਪਾਪਾ ਜੀ ਨਾਲ, ਨਾਨਾ ਜੀ ਨਾਲ ਮੇਰੇ ਨਾਲ, ਪਾਪਾ ਜੀ ਕਹਿੰਦੇ ਮੈਂ, ਅਤੇ ਗੱਲਾਂ ਕਰ ਰਹੇ ਸੀ।
ਦੋ ਡੇਢ ਦੋ ਕੁ ਵਜੇ ਆਜੂਗਾ। ਛੋਟਾ ਆਊਗਾ ਢਾਈ ਵਜੇ।
ਅਤੇ ਫਿਰ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਚੱਲੋ ਵੀ ਉੱਧਰ ਆਪਾਂ ਇਕੱਠੇ ਬਹਿੰਦੇ ਹਾਂ।
ਫਿਰ ਆ ਕੇ ਕੰਮ ਤੇ ਜਾਊਗਾ।
ਅਤੇ ਇਕੱਠੇ ਬੈਠ ਕੇ ਫਿਰ ਵੀ ਮੈਂ ਚਲੀ ਜਾਣਾ ਅੱਧੇ ਘੰਟੇ ਤੱਕ, ਕਿਉਂਕਿ ਉਹਨਾਂ ਨੇ ਬੱਚਿਆਂ ਨੇ ਵਾਪਸ ਆਉਣਾ ਵਾ ਤਾਂ ਕਰਕੇ।
ਹੋਰ
ਅਤੇ ਫਿਰ ਉਹ ਹੁਣ ਚੱਲੇ ਸੀਗੇ ਨਾਲ ਮੇਰੇ, ਉੱਧਰ ਦੂਸਰੇ ਰੂਮ 'ਚ ਮੇਰੇ ਭਾਬੀ ਉਹਨਾਂ ਦੇ ਕਮਰੇ ਵਿੱਚ ਬੈਠਣ ਵਾਸਤੇ ਉੱਧਰ ਚੱਲੇ ਸੀਗੇ।
ਕਮਜ਼ੋਰੀ ਆ ਪਾਪਾ, ਕਮਜ਼ੋਰੀ ਕਰਕੇ ਚੱਕੇ ਨਹੀਂ ਜਾਂਦੇ।
ਅਤੇ ਕਿਉਂਕਿ ਉਮਰ ਜ਼ਿਆਦਾ ਹੋਣ ਕਰਕੇ ਨਾ ਕਮਜ਼ੋਰੀ ਜ਼ਿਆਦਾ ਆ ਗਈ ਆ, ਅਤੇ ਮੈਂ ਫਿਰ ਤਾਂ ਕਰਕੇ ਉਹਨਾਂ ਦੇ ਨਾਲ ਫਿਰ ਜਾ ਰਹੀ ਸੀ।
ਹਾਂ, ਪਾਣੀ ਨੰਗੇ ਪੈਰ ਜਾਣਾ। ਹਾਂ, ਕੋਈ ਨਹੀਂ, ਮੈਂ ਨਾਲ।
ਅਤੇ ਫਿਰ ਉੱਧਰ ਅਸੀਂ ਚਲੇ ਗਏ ਸੀ ਕਮਰੇ 'ਚ।
ਹੂੰ। ਹਾਂ, ਹੌਲੀ ਹੌਲੀ ਆਰਾਮ ਨਾਲ, ਕੋਈ ਉਹ ਨਹੀਂ ਹੈ, ਕਾਹਲੀ ਨਹੀਂ ਹੈਗੀ ਕੋਈ, ਬਸ ਸਹਾਰਾ ਲੈ ਕੇ।
ਹਾਂਜੀ, ਇਹ ਨੇ ਜੀ ਪਾਪੜ, ਇਹ ਬਣਾਉਂਦੇ ਹੁੰਦੇ ਨੇਗੇ ਇੱਥੇ ਸਾਡੇ ਮੇਰੇ, ਹੁਣ ਤਾਂ ਮੇਰੇ ਭਾਬੀ ਜੀ ਬਣਾਉਂਦੇ, ਪਹਿਲਾਂ ਮੈਂ ਬਣਾਉਂਦੀ ਹੁੰਦੀ ਸੀ। ਅਤੇ ਇੱਥੇ ਅਸੀਂ ਸਾਰੇ ਬੈਠੇ ਚਾਹ ਪੀ ਰਹੇ ਸੀਗੇ ਅਤੇ ਰੋਟੀ ਨੂੰ ਕਹਿ ਰਹੇ ਸੀ ਭਾਬੀ, ਮੈਂ ਕਿਹਾ ਨਹੀਂ, ਲੇਟ ਹੋ ਜਾਂਗੇ ਵੀ, ਨਾਲੇ ਤੁਹਾਡੇ ਕੋਲ ਟਾਈਮ ਨਹੀਂ ਲੱਗਣਾ ਬੈਠਣ ਦਾ ਕੋਲੇ। ਅਤੇ ਇਸ ਲਈ ਮੰਮੀ ਮੇਰੇ ਵੀਡੀਓ ਕਾਲ 'ਤੇ ਛੋਟੀ ਭੈਣ ਨਾਲ ਗੱਲ ਕਰ ਰਹੇ ਸੀਗੇ। ਅਤੇ ਇਹ ਹੈ ਮੇਰੀ ਭਾਣਜੀ ਛੋਟੀ ਜੀ, ਅਤੇ ਵੀਡੀਓ ਕਾਲ 'ਤੇ ਫਿਰ ਉਹ ਦੇਖ ਰਹੀ ਸੀ ਕਿ ਕੌਣ ਕੌਣ ਨੇਗੇ, ਆਵਾਜ਼ਾਂ ਮਾਰ ਰਹੀ ਸੀਗੀ ਫੋਨ ਦੇ ਵਿੱਚ 'ਚ। ਅਤੇ ਮੰਮੀ ਦੇ ਇੱਦਾਂ ਰੋਡ ਪਈ ਸੀ ਨਾ ਲੱਤ ਵਿੱਚ, ਅਤੇ ਹੁਣ ਤਾਂ ਠੀਕ ਨੇ, ਪੱਟੀ ਵਗੈਰਾ ਨਿਕਲ ਗਈ। ਕਹਿੰਦੇ ਨਹੀਂ, ਮੈਂ ਦਿਖਾਣੀ ਨਹੀਂ ਹੈ ਲੱਤ। ਅਤੇ ਹੁਣ ਅਸੀਂ ਚੱਲੇ ਸੀ ਜੀ ਵਾਪਿਸ। ਅਤੇ ਇਹ ਆ ਗਿਆ ਚੌਂਕ ਆਪਣਾ ਸਾਹਨੇਵਾਲ ਦਾ, ਅਤੇ ਉੱਥੋਂ ਹੁਣ ਅਸੀਂ ਆਪਣੇ ਘਰ ਨੂੰ ਵਾਪਿਸ ਹੋ ਗਏ ਸੀਗੇ। ਅਤੇ ਮਿਲ ਕੇ ਨਾ ਬਹੁਤ ਥੋੜ੍ਹਾ ਜਿਹਾ ਸ਼ਾਂਤੀ ਜਿਹੀ ਆ ਜਾਂਦੀ ਦਿਲ ਨੂੰ ਕਿ ਠੀਕ ਨੇਗੇ, ਨਹੀਂ ਤਾਂ ਫਿਕਰ ਜਿਹਾ ਹੀ ਲੱਗਿਆ ਰਹਿੰਦਾ ਵਾ ਆਪਣੇ ਪੇਕਿਆਂ ਦਾ।
ਇੱਥੇ ਖੜੇ ਹੁੰਦੇ ਨੇਗੇ ਇੱਥੇ।
ਮਿਲ ਕੇ ਥੋੜ੍ਹੀ ਜਿਹੀ ਦਿਲ ਨੂੰ ਤਸੱਲੀ ਹੁੰਦੀ ਹੈ ਕਿ ਠੀਕ ਨੇ, ਖੁਸ਼ ਨੇ, ਬਸ ਇੰਨਾ ਹੀ ਬਹੁਤ ਹੁੰਦਾ ਹੈ ਨਾ ਆਪਣੇ ਲਈ। ਅਤੇ ਬਸ ਫੇਰਾ ਲੱਗਦਾ ਰਹਿੰਦਾ।
ਹੂੰ।
ਇਹ ਛੋਟੀ ਗੁੜੀਆ ਮੇਰੇ ਦਿਓਰ ਦੀ ਪਰੀ ਸਾਡੀ, ਉਹ ਲੈ ਕੇ ਆਈ ਸੀਗੀ, ਆਪਣੇ ਨਾਨਕੇ ਗਏ ਹੋਏ ਸੀਗੇ, ਉੱਥੋਂ ਹੀ ਇਹਨਾਂ ਦੀ ਪਲੈਨਿੰਗ ਬਣੀ ਸੀ ਕਿ ਮੰਮੀ ਨੂੰ ਮਿਲ ਕੇ ਆਉਣਾ। ਇਹ ਤਾਂ ਤਿਆਰ ਹੀ ਸੀਗੇ ਅਤੇ ਮੈਂ ਫਿਰ ਨਾਲ ਚਲੀ ਗਈ ਸੀ ਇਹਨਾਂ ਦੇ। ਅਤੇ ਉਹ ਮੈਨੂੰ ਦਿਖਾ ਰਹੀ ਸੀ ਕਿ ਬੜੇ ਮੰਮਾ, ਮੈਂ ਆਹ ਲੈ ਕੇ ਆਂਦੇ ਉੱਥੋਂ ਖੇਡਣ ਵਾਸਤੇ। ਆਪਾਂ ਨੇ ਵੀ ਬਚਪਨ 'ਚ ਬਹੁਤ ਖੇਡਿਆ ਜੀ ਇਹਨਾਂ ਖਿਡੌਣਿਆਂ ਨਾਲ, ਹੈ ਨਾ। ਕਮੈਂਟ ਕਰਕੇ ਦੱਸਿਓ ਵੀ ਤੁਸੀਂ ਵੀ ਖੇਡਿਆ ਇਹਨਾਂ ਨਾਲ। ਇਹ ਚੀਨੀ ਮਿੱਟੀ ਦੇ ਬਣੇ ਹੋਏ ਨੇਗੇ, ਬਹੁਤ ਸੋਹਣੇ ਲੱਗਦੇ ਨੇ, ਪੁਰਾਣੀਆਂ ਯਾਦਾਂ ਤਾਜ਼ੀਆਂ ਹੋ ਜਾਂਦੀਆਂ ਨੇ ਜੀ। ਅਤੇ ਫਿਰ ਚਲੇ ਗਏ ਸੀਗੇ ਸਾਰੇ, ਮੇਰੇ ਦਿਓਰ ਹੁਣੇ ਉੱਧਰ ਚਲੇ ਗਏ ਸੀਗੇ ਆਪਣੇ ਘਰ ਰਹਿਣ, ਜਿੱਥੇ ਰਹਿੰਦੇ ਨੇ ਉਹ। ਅਤੇ ਅਸੀਂ ਆ ਗਏ ਸੀਗੇ, ਰਾਤ ਹੋ ਗਈ ਸੀ, ਸਰਦਾਰ ਜੀ ਵਾਪਸ ਆ ਗਏ ਸੀ। ਅਤੇ ਅਸੀਂ ਆ ਗਏ ਸੀਗੇ ਸਬਜ਼ੀ ਮੰਡੀ ਸਬਜ਼ੀ ਲੈਣ ਵਾਸਤੇ। ਅਤੇ ਰਾਤ ਨੂੰ ਕਿਉਂਕਿ ਹਨੇਰਾ ਹੋ ਜਾਂਦਾ ਹੈ ਕਾਫੀ, ਅਤੇ ਫਿਰ ਅਸੀਂ ਸਬਜ਼ੀ ਲੈ ਕੇ ਚਲੇ ਗਏ ਸੀਗੇ। ਇਹ ਹੈ ਜੀ ਸਬਜ਼ੀ ਮੰਡੀ, ਅਤੇ ਇੱਥੇ ਆਪਾਂ ਸਬਜ਼ੀ ਖਰੀਦ ਰਹੇ ਸੀਗੇ। ਇੱਥੇ ਫਰੂਟ ਦੀ ਇੱਕ ਸਾਈਡ ਹੁੰਦੀ ਆ, ਸਬਜ਼ੀਆਂ ਦੀ ਇੱਕ ਸਾਈਡ ਹੁੰਦੀ ਆ।
ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਅੱਜ ਦਾ ਵਲੌਗ ਕਿੱਦਾਂ ਦਾ ਲੱਗਿਆ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ ਸਪੋਰਟ ਕਰਿਓ ਜੀ। ਤੁਹਾਡੇ ਸਪੋਰਟ ਨਾਲ ਹੀ ਚੈਨਲ ਆ ਜਿਹੜਾ ਮੇਰਾ ਗਰੋ ਕਰੂਗਾ ਇਹ। ਤੇ ਐਸੇ ਤਰ੍ਹਾਂ ਹੀ ਜੀ ਬਣੇ ਰਹੋ ਆਪਣੇ ਚੈਨਲ ਤੇ, ਤੇ ਪਲੀਜ਼ ਚੈਨਲ ਨੂੰ ਲਾਈਕ ਸ਼ੇਅਰ ਕਰਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਕਿਉਂਕਿ ਕਮੈਂਟ ਨਾਲ ਜਿਹੜਾ ਨਾ ਆਪਾਂ ਨੂੰ ਥੋੜ੍ਹਾ ਜਿਹਾ ਹੋ ਜਾਂਦਾ ਕਿ ਹਾਂ, ਆਪਣੇ ਵੀਡੀਓਜ਼ ਵੀ ਦੇਖਦੇ ਨੇਗੇ, ਜਿਵੇਂ ਆਪਾਂ ਦੂਸਰਿਆਂ ਦੇ ਵਲੋਗ ਦੇਖਦੇ ਆ ਨਾ, ਉੱਦਾਂ ਆਪਣੇ ਵੀ ਜਿਹੜੇ ਵਲੋਗ ਨੇਗੇ ਦੇਖਦੇ ਨੇਗੇ। ਨਹੀਂ ਤਾਂ ਇੱਦਾਂ ਹੀ ਹੁੰਦਾ ਕਿ ਪਤਾ ਨਹੀਂ ਕੋਈ ਦੇਖਦਾ ਵਾ ਕਿ ਨਹੀਂ ਦੇਖਦਾ। ਇਸੇ ਤਰ੍ਹਾਂ ਹੀ ਆਪਣਾ ਪਿਆਰ ਅਤੇ ਸਪੋਰਟ ਬਣਾਈ ਰੱਖਿਓ ਜੀ। ਮਿਲਦੇ ਆ ਇਸੇ ਤਰ੍ਹਾਂ ਹੀ ਇੱਕ ਹੋਰ ਵੀਡੀਓ ਦੇ ਵਿੱਚ। ਤਦ ਤੱਕ ਲਈ ਖੁਸ਼ ਰਹੋ, ਮੁਸਕਰਾਉਂਦੇ ਰਹੋ, ਆਪਣਾ ਅਤੇ ਆਪਣੀ ਫੈਮਿਲੀ ਦਾ ਖਿਆਲ ਰੱਖਿਓ ਜੀ।